ਇੱਕ ਪਰਿਵਾਰ ਕਿਵੇਂ ਲੱਖਾਂ ਤੋਂ ਕੱਖਾਂ ਦਾ ਹੋਇਆ ਤੇ ਅਰਸ਼ ਤੋਂ ਫਰਸ਼ ਤੇ ਆਇਆ ਤੇ ਪਰਤ ਕੇ ਫੇਰ ਕੱਖ ਤੋਂ ਲੱਖ ਦਾ ਹੋ ਕੇ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚਿਆ। ਵੈਸੇ ਕੁਝ ਗੱਲਾਂ ਆਪਾਂ ਨੂੰ ਇੰਜ ਲੱਗਦੀਆਂ ਨੇ ਵੀ ਭਾਈ ਸਾਹਿਬ ਚਮਤਕਾਰ ਜਾਂ ਕਰਾਮਾਤ ਦੀ ਗੱਲ ਕਰ ਰਹੇ ਨੇ। ਸਾਧ ਸੰਗਤ, ਹਰ ਚੀਜ਼ ਕਿਸੇ ਨਾ ਕਿਸੇ ਘਟਨਾ ਕਰਕੇ, ਕੋਈ ਨਾ ਕੋਈ ਕਾਰਨ ਕਰਕੇ ਬਣਦੀ ਹੈ। ਦੁਨੀਆ ਨੂੰ ਕੁਝ ਦੱਸਣ ਵਾਸਤੇ, ਸਮਝਾਉਣ ਵਾਸਤੇ ਘਟਨਾਵਾਂ ਸੰਸਾਰ 'ਚ ਘਟਦੀਆਂ ਨੇ। ਜਦੋਂ ਪਰਮੇਸ਼ਰ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਸੇ ਨੂੰ ਆਪਣੇ ਨਾਲ ਜੋੜਨਾ ਹੈ, ਗੁਰੂ ਨਾਲ ਜੋੜਨਾ ਹੈ, ਧਰਮ ਨਾਲ ਜੋੜਨਾ ਹੈ, ਮਾਲਕ ਮਿਹਰ ਕਰਦੇ, ਉਹਦੀ ਜ਼ਿੰਦਗੀ 'ਚ ਉਦੋਂ ਕੋਈ ਬਹੁਤ ਵੱਡੀ ਉਥਲ-ਪੁਥਲ ਹੁੰਦੀ ਹੈ, ਬਹੁਤ ਵੱਡਾ ਦੁੱਖ ਹੁੰਦਾ ਹੈ। ਤੇ ਧਿਆਨ ਵਿੱਚ ਰੱਖਣਾ, ਦੁੱਖ ਕਦੀ ਵੀ ਨੈਗੇਟਿਵ ਨਹੀਂ ਹੁੰਦਾ, ਦੁੱਖ ਨੂੰ ਪੋਜ਼ਿਟਿਵ ਮੰਨਣਾ ਚਾਹੀਦਾ ਹੈ। ਬਾਣੀ ਨੇ ਕਿਹਾ, ਦੁੱਖ ਦਾਰੂ ਸੁੱਖ ਰੋਗ ਪਿਆ। ਦੁੱਖ ਹਮੇਸ਼ਾ ਦਾਰੂ ਬਣੇਗਾ। ਦਾਸ ਨੂੰ ਬੜਾ ਅਚੰਭਾ ਹੋਇਆ, ਕੈਨੇਡਾ ਦੇ ਵਿੱਚ ਇੱਕ ਪਰਿਵਾਰ ਨੇ ਗੱਲ ਸੁਣਾਈ। ਉਹ ਕਹਿਣ ਲੱਗੇ, ਭਾਈ ਸਾਹਿਬ, ਜ਼ਿੰਦਗੀ 'ਚ ਐਸੀ ਖੇਡ ਵਰਤ ਗਈ, ਇੱਕ ਸਮਾਂ ਸੀ ਸਭ ਕੁਝ ਕੋਲ ਸੀ, ਕੈਨੇਡਾ ਦੀ ਧਰਤੀ ਤੇ ਸਵਰਗਾਂ ਵਰਗਾ ਜੀਵਨ ਜੀਂਦੇ ਨੇ ਲੋਕ, ਸਭ ਕੁਝ ਕੋਲ ਹੈ, ਧਨ ਦੌਲਤ ਦੀ ਕਮੀ ਨਹੀਂ, ਪਰਿਵਾਰ ਅੱਛਾ, ਕਾਰੋਬਾਰ ਬਹੁਤ ਸੋਹਣਾ। ਕਹਿੰਦੇ ਸਾਨੂੰ ਸਾਹ ਲੈਣ ਦਾ ਟਾਈਮ ਨਹੀਂ ਸੀ। ਮੈਂ ਕਿਹਾ ਜੀ ਫਿਰ ਤੇ ਬੜੀ ਵਧੀਆ ਗੱਲ ਹੈ। ਕਹਿੰਦੇ ਇਹੀ ਗੱਲ ਘਟੀਆ ਹੋ ਗਈ ਕਿ ਸਾਡੀ ਜ਼ਿੰਦਗੀ 'ਚ ਘਰੇਲੂ ਕਲੇਸ਼ ਸ਼ੁਰੂ ਹੋ ਗਿਆ। ਮਾਇਆ ਨੇ ਆਪਣਾ ਰੰਗ ਦਿਖਾਇਆ, ਮਾਇਆ ਨੇ ਆਪਣਾ ਪ੍ਰਭਾਵ ਪਾਇਆ। ਅਸੀਂ ਜਿੰਨਾ ਮਾਇਆ ਪਿੱਛੇ ਦੌੜਦੇ ਸਾਂ, ਮਾਇਆ ਨੇ ਸਾਨੂੰ ਉਨਾ ਹੀ ਕਲਪਾ ਕੇ ਰੱਖਿਆ। ਘਰ ਦੇ ਵਿੱਚ ਲੜਾਈ ਝਗੜਾ ਰਹਿਣ ਲੱਗ ਪਿਆ, ਕਲੇਸ਼ ਹੋਣ ਲੱਗ ਪਏ, ਪੈਸੇ ਦੇ ਕਈ ਕਾਰਨ ਐਸੇ ਖੇਡਾਂ ਬਣ ਗਈਆਂ, ਪੈਸੇ ਨੇ ਵੀ ਉਲਝਾ ਲਿਆ। ਗੱਲ ਇੱਥੋਂ ਤੱਕ ਪਹੁੰਚ ਗਈ, ਕਰਦਿਆਂ ਕਰਾਉਂਦਿਆਂ ਪਤੀ ਪਤਨੀ ਦਾ ਡਾਈਵੋਰਸ ਹੋਣਾ ਸੀ ਤੇ ਕਈ ਕਰੋੜ ਦੀ ਪ੍ਰਾਪਰਟੀ ਸੀ, ਵੰਡਣ ਦੇ ਕਿਨਾਰੇ ਆ ਗਈ, ਬੱਚਿਆਂ ਦੇ ਵਿੱਚ ਲੜਾਈਆਂ ਹੋ ਗਈਆਂ, ਹੋਰ ਰਿਸ਼ਤੇਦਾਰ ਵੰਡਣ ਵੰਡਾਉਣ ਤੇ ਪਹੁੰਚ ਗਏ। ਕਹਿੰਦੇ ਇੰਜ ਸਮਝ ਲਓ ਵੀ ਅਸੀਂ ਸਵਰਗ ਵਰਗਾ ਜੀਵਨ ਜੀ ਰਹੇ ਸਾਂ, ਉੱਥੇ ਹੀ ਸਾਡੀ ਜ਼ਿੰਦਗੀ ਨਰਕ ਬਣ ਗਈ। ਸਮਝ ਨਾ ਆਵੇ ਕੀਤਾ ਜਾਵੇ ਤੇ ਕੀ ਕੀਤਾ ਜਾਵੇ। ਕੋਰਟ ਕਚਹਿਰੀਆਂ ਤੱਕ ਪਹੁੰਚ ਗਏ। ਉੱਥੇ ਤੇ ਫਿਰ ਖਰਚਾ ਵੀ ਸਾਧ ਸੰਗਤ ਡਾਲਰਾਂ ਦੇ ਵਿੱਚ ਹੁੰਦਾ ਹੈ, ਮਿਲੀਅਨ ਡਾਲਰਾਂ ਤੱਕ ਦੇ ਖਰਚੇ ਪੈਣ ਲੱਗ ਪਏ, ਪਰੇਸ਼ਾਨੀ ਬਣ ਗਈ। ਇੰਜ ਲੱਗਿਆ ਵੀ ਅਸੀਂ ਅਸਮਾਨ ਤੇ ਸਾਂ, ਜ਼ਮੀਨ ਤੇ ਆ ਗਏ ਹਾਂ। ਹੁਣ ਕੀ ਬਣੇ, ਕੁਝ ਨਹੀਂ ਬਣ ਰਿਹਾ। ਫਿਰ ਕਹਿੰਦੇ ਸ਼ੁਰੂ ਹੋਇਆ ਸਿਲਸਿਲਾ ਅਰਦਾਸਾਂ ਦਾ, ਪਾਠ ਭਜਨ ਕਰਾਉਣ ਲੱਗ ਪਏ, ਜਿੱਥੇ ਕਿਸੇ ਨੇ ਦੱਸਣਾ ਉੱਥੇ ਦਾਨ ਪੁੰਨ ਕਰਤਾ, ਉਹ ਕੀਤਾ, ਉਹ ਕੀਤਾ, ਬੜਾ ਕੁਝ ਕੀਤਾ, ਗੱਲ ਨਾ ਬਣੀ। ਜਦੋਂ ਬਹੁਤ ਜ਼ਿਆਦਾ ਹਾਲਾਤ ਵਿਗੜੇ, ਮਰਨ ਮਰਾਉਣ ਤੱਕ ਦੀਆਂ ਗੱਲਾਂ ਪਹੁੰਚ ਗਈਆਂ, ਸੁਸਾਈਡ ਕਰਨ ਦੀਆਂ ਗੱਲਾਂ ਹੋਣ ਲੱਗ ਪਈਆਂ। ਇੰਜ ਲੱਗਦਾ ਸੀ ਵੀ ਇਹ ਜ਼ਿੰਦਗੀ ਨਰਕ ਹੈ, ਇਹਦੇ ਚੋਂ ਖਹਿੜਾ ਛਡਾਉਣਾ ਹੀ ਚੰਗੀ ਗੱਲ ਹੈ। ਉਦੋਂ ਫਿਰ ਕਿਤੇ ਗੁਰੂ ਨੇ ਸਾਡੀ ਕੋਈ ਮਨ ਦੀ ਤੜਪ ਵੇਦਨਾ ਤਾਂਘ ਨੂੰ ਸੁਣਿਆ, ਬੌੜੀ ਹੋਈ। ਇੱਕ ਦਿਨ ਗੁਰੂ ਘਰ ਗਏ, ਰੋਂਦੇ ਪਿੱਟਦੇ ਕਹਿੰਦੇ ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ। ਭਾਈ ਸਾਹਿਬ ਨੇ ਸਾਰੀ ਗੱਲਬਾਤ ਸਾਡੀ ਸੁਣੀ। ਉਹਨਾਂ ਨੇ ਕਿਹਾ ਵੀ ਭਾਈ ਗੱਲ ਦੱਸੋ, ਸਾਰੀ ਗੱਲ ਦੱਸੀ। ਉਹ ਕਹਿੰਦੇ ਕੁਝ ਕਰਨ ਦੀ ਲੋੜ ਨਹੀਂ, ਕਿਤੇ ਡਰਨਾ ਨਹੀਂ, ਕਿਤੇ ਭਟਕਣਾ ਨਹੀਂ, ਕਿਤੇ ਜਾਣਾ ਨਹੀਂ, ਕੋਈ ਕਰਮਕਾਂਡ ਪਖੰਡ ਨਹੀਂ ਕਰਨੇ। ਸਾਡੇ ਕੋਲ ਸਭ ਤੋਂ ਵੱਡੀ ਤਾਕਤ ਹੈ ਗੁਰੂ ਦੀ ਬਾਣੀ।
ਸਭ ਤੋਂ ਵੱਡੀ। ਔਰ ਸੱਚੀ ਬਾਤ ਹੈ, ਜਿਹਨੂੰ ਇਸ ਬਾਣੀ ਦੇ ਉੱਪਰ ਭਰੋਸਾ ਆ ਜਾਏ, ਗੁਰੂ ਤੇ ਭਰੋਸਾ ਆ ਜਾਏ, ਜੋ ਗੁਰੂ ਦੀ ਬਾਣੀ ਨਾਲ ਜੁੜ ਜਾਏ, ਮਹਾਰਾਜ ਕਿਰਪਾ ਕਰਦੇ ਨੇ ਤੇ ਸਾਰੀ ਕਾਰਜ ਰਾਸ ਹੋ ਜਾਂਦੇ। ਉਹ ਕਹਿੰਦੇ ਵੀ ਅਸੀਂ ਤੇ ਮਰਨ ਮਰਾਉਣ ਤੱਕ ਪਹੁੰਚ ਗਏ। ਕਹਿੰਦੇ ਕੋਈ ਲੋੜ ਨਹੀਂ, ਭਰੋਸਾ ਰੱਖੋ, ਅਰਦਾਸ ਕਰਦੇ ਹਾਂ। ਅੱਜ ਤੋਂ ਬਾਅਦ ਪ੍ਰਣ ਕਰੋ, ਤੁਸੀਂ ਪੈਸਾ ਬਹੁਤ ਕਮਾਇਆ, ਧਨ ਬਹੁਤ ਕਮਾਇਆ, ਸੰਸਾਰ ਬਹੁਤ ਕਮਾ ਲਿਆ, ਪਰ ਤੁਸੀਂ ਗੁਰੂ ਦਾ ਪਿਆਰ ਨਹੀਂ ਕਮਾਇਆ। ਕਹਿੰਦੇ ਜੀ ਬਿਲਕੁਲ ਸੱਚੀ ਗੱਲ ਹੈ। ਕਹਿੰਦੇ ਪ੍ਰਣ ਕਰੋ, ਘਰ ਦੇ ਵਿੱਚ ਤੁਹਾਡੇ ਅੱਜ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਚੱਲੇਗਾ, ਨਿਰੰਤਰ ਚੱਲੇਗਾ, ਰੁਕੇਗਾ ਨਹੀਂ। ਮਰਦਾ ਕੀ ਨਾ ਕਰਦਾ, ਕਹਾਵਤ ਹੈ ਸਾਧ ਸੰਗਤ। ਗੱਲ ਸੱਚੀ ਹੋ ਗਈ। ਬਾਣੀ ਦਾ ਪ੍ਰਵਾਹ ਉਸੇ ਦਿਨ ਤੋਂ ਸ਼ੁਰੂ ਹੋ ਗਿਆ। ਆਪ ਪਾਠ ਕਰਨ ਲੱਗ ਪਏ। ਜਦੋਂ ਸਮਾਂ ਆਪਣੇ ਕੋਲ ਨਾ ਹੋਣਾ, ਉਦੋਂ ਫਿਰ ਉਹਨਾਂ ਨੇ ਮੋਬਾਈਲ ਵਗੈਰਾ ਤੇ ਲਗਾ ਦੇਣਾ। ਘਰ ਦੇ ਵਿੱਚ ਚੌਵੀ ਘੰਟੇ ਨਿਰੰਤਰ ਬਾਣੀ ਦਾ ਪ੍ਰਵਾਹ। ਪੰਜ ਪੰਜ ਪਾਠ ਭੈਣ ਕਹਿੰਦੀ ਮੈਂ ਆਪ ਕਰਦੇ ਰਹੀ ਹਾਂ ਭਾਈ ਸਾਹਿਬ, ਪੰਜ ਪਾਠ, ਸੱਤ ਪਾਠ ਵੀ ਕੀਤੇ ਨੇ। ਕਹਿੰਦੇ ਫਿਰ ਅਸਲ 'ਚ ਸਾਨੂੰ ਇਹ ਲੱਗਿਆ ਵੀ ਗੁਰੂ ਨੇ ਸਾਨੂੰ ਆਪਣੇ ਨਾਲ ਜੋੜਨਾ ਸੀ। ਜਿਸ ਦਿਨ ਦਾ ਬਾਣੀ ਦਾ ਪ੍ਰਵਾਹ ਸ਼ੁਰੂ ਹੋਇਆ, ਹਾਲਾਤ ਬਦਲਣੇ ਸ਼ੁਰੂ ਹੋ ਗਏ। ਹੌਲੀ ਹੌਲੀ ਸਮਾਂ ਆਇਆ, ਇੱਕ ਸਾਲ ਦੇ ਵਿੱਚ ਵਿੱਚ ਸਾਡੇ ਸਾਰੇ ਝਗੜੇ ਕਲ ਕਲੇਸ਼ ਖਤਮ ਹੋ ਗਏ, ਲੜਾਈਆਂ ਝਗੜੇ ਖਤਮ ਹੋ ਗਏ, ਕੋਰਟ ਕਚਹਿਰੀਆਂ ਦੇ ਕੇਸ ਖਤਮ ਹੋ ਗਏ। ਸਾਡਾ ਪਰਿਵਾਰ ਫੇਰ ਖਿੜ ਗਿਆ, ਫੇਰ ਸਵਰਗ ਬਣ ਗਿਆ, ਫੇਰ ਆਪਸ ਵਿੱਚ ਮਿਲ ਮਿਲਾ ਕੇ ਰਹਿਣ ਲੱਗ ਪਏ ਸੀ। ਹੈਰਾਨ ਵੀ ਖੇਡ ਕੀ ਵਰਤੀ। ਉਦੋਂ ਸਮਝ ਆਈ ਵੀ ਨਹੀਂ, ਅਸਲ ਵਿੱਚ ਇਹ ਦੁੱਖ ਗੁਰੂ ਨੇ ਤਾਂ ਦਿੱਤਾ ਸੀ ਵੀ ਗੁਰੂ ਨੇ ਸਾਨੂੰ ਆਪਣੇ ਨਾਲ ਜੋੜਨਾ ਸੀ। ਅਸੀਂ ਅਵੇਸਲੇ ਸਾਂ, ਅਸੀਂ ਮਾਇਆ ਵਿੱਚ ਗਲਤਾਨ ਹੋ ਗਏ, ਜਿਹੜੀ ਗੁਜ਼ਰਾਨ ਸੀ ਅਸੀਂ ਗਲਤਾਨ ਹੋ ਗਏ, ਲਿਪਾਇਮਾਨ ਹੋ ਗਏ, ਸਭ ਭੁੱਲ ਗਏ। ਜਦੋਂ ਬੰਦਾ ਦਾਤੇ ਨੂੰ ਭੁੱਲਦਾ, ਹਾਲਾਤ ਹੀ ਬਣਦੇ ਨੇ। ਇਹ ਤੇ ਕਿਰਪਾ ਹੋ ਗਈ ਸਾਡੇ ਤੇ ਕਿ ਗੁਰੂ ਨੇ ਸਾਨੂੰ ਇਹ ਦੁੱਖ ਦੇ ਕੇ ਆਪਣੇ ਨਾਲ ਜੋੜਿਆ। ਅੱਜ ਤੋਂ ਬਾਅਦ ਕਹਿੰਦੇ ਹੁਣ ਨਿਰੰਤਰ ਅਸੀਂ ਬਾਣੀ ਦਾ ਪਾਠ ਚੱਲਦੇ ਹਾਂ, ਜਿੰਨਾ ਹੋ ਸਕੇ ਬਾਣੀ ਦਾ ਪਾਠ ਕਰੀਦਾ ਹੈ, ਲੋਕਾਂ ਨੂੰ ਵੀ ਬਾਣੀ ਨਾਲ ਜੋੜੀਦਾ। ਸੋ ਬੇਨਤੀ ਹੈ ਭਾਈ, ਜਿੰਨਾ ਹੋ ਸਕੇ ਬਾਣੀ ਨਾਲ ਜੁੜੋ। ਸੁਖਮਨੀ ਸਾਹਿਬ ਦਾ ਪਾਠ, ਜਪਜੀ ਸਾਹਿਬ, ਜਿਹੜਾ ਪਾਠ ਕਰ ਸਕਦੇ ਹੋ ਕਰੋ। ਬਾਣੀ ਸਾਰੀ ਇੱਕੋ ਹੀ ਹੈ, ਸਾਰੀ ਬਾਣੀ 'ਚ ਸ਼ਕਤੀ ਹੈ। ਇਹ ਮਤਾ ਸੋਚਣਾ ਵੀ ਫਲਾਣੀ ਬਾਣੀ 'ਚ ਬਹੁਤ ਸ਼ਕਤੀ ਹੈ, ਨਾ, ਗੁਰੂ ਨੇ ਕਿਰਪਾ ਕਰਨੀ ਹੈ, ਤੁਹਾਨੂੰ ਕਿਹੜੀ ਬਾਣੀ ਨਾਲ ਜੋੜ ਦੇਣਾ ਇਹ ਵੱਖਰੀ ਗੱਲ ਹੈ, ਤੁਹਾਨੂੰ ਕਿਹੜੀ ਮੈਡੀਸਿਨ ਨਾਲ ਆਰਾਮ ਆ ਜਾਏ ਗੱਲ ਵੱਖਰੀ ਹੈ, ਅਸਰ ਇੱਕੋ ਹੀ ਹੈ। ਕੋਸ਼ਿਸ਼ ਕਰੋ ਸੁਖਮਨੀ ਸਾਹਿਬ ਦਾ ਪਾਠ ਪੜ੍ਹਨ ਵਿੱਚ ਸੌਖਾ ਹੈ, ਮਾਤਾਵਾਂ ਭੈਣਾਂ ਨੂੰ ਯਾਦ ਹੁੰਦਾ ਹੈ। ਸੋ ਜਿੰਨਾ ਬਾਣੀ ਨਾਲ ਜੁੜੋਗੇ, ਗੁਰੂ ਕੀਆਂ ਰਹਿਮਤਾਂ ਵਰਤਣਗੀਆਂ, ਚੜ੍ਹਦੀ ਕਲਾ ਹੋਵੇਗੀ।